ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਲੱਗਣ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ ਚੰਗੇ ਦੁੱਧ ਵਾਲੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਸੂਈ ਇੱਕੋ ਹੀ ਆ, ਬਾਕੀ ਸਾਰੀਆਂ ਗੱਭਣਾਂ ਵਾ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਇੱਥੇ ਆ ਕੇ ਚਵਾਈ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।
ਕੀ ਕਰਦੀ ਆ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਭਾਈ, ਵਧੀਆ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਭਾਈ ਆਪਣਾ ਨਾਂ ਹੈਗਾ ਜੀ ਸੁਰਿੰਦਰ ਸਿੰਘ, ਪਿੰਡ ਬਲੱਗਣ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਹੈ ਨਾ,
ਹਾਂਜੀ, ਰਾਮ ਤੀਰਥ ਲਾਗੇ ਪੈਂਦਾ, ਚੋਗਾਵਾਂ ਪੈਂਦਾ ਆ, ਲੋਪੋ ਕੇ ਚੋਗਾਵਾਂ ਵੀ।
ਲੋਪੋ ਕੇ ਚੋਗਾਵਾਂ ਵੀ ਲਾਗੇ ਹੀ।
ਲੋਗੋ ਜਗਾਵਾਂ ਰੋਡ ਸਾਰੇ ਕੱਟ ਲਾਗੋ
ਹਾਂਜੀ,
ਠੀਕ ਹੈ ਜੀ।
ਲਾਗ ਪੈਂਦੇ।
ਤੇ
ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
ਆਪਣਾ ਨੰਬਰ ਜੀ 8872 17 ਦਾ 85।
ਹਾਂਜੀ, ਠੀਕ ਹੈ।
ਹਾਂਜੀ,
ਤੇ ਮੱਝਾਂ ਆਪਣੇ ਲਿਆਂਦੀਆਂ ਕਿ ਘਰ ਦੀਆਂ ਜੀ?
ਇਹ ਭਾਜੀ ਇੱਕ ਸੂਆ ਚੋਇਆ ਜੇ।
ਅੱਛਾ, ਇੱਕ ਇੱਕ ਸੂਆ ਦੁੱਧ ਘਰੇ ਚੋਇਆ ਵਾ।
ਹਾਂਜੀ, ਇਹ ਮੈਂ ਤਾਂ ਇੱਕ ਸੂਆ ਚੋਇਆ ਜੇ ਤੇ ਦੁੱਧ ਪਿਛਲੇ ਸੂਏ ਦੇ ਅੰਦਰ ਹੀ 16 17 ਕਿਲੋ, ਹੁਣ ਇਹ ਥੱਲੇ 16 ਕਿਲੋ ਉੱਪਰ 14 ਕਿਲੋ ਦੀ ਆਪਾਂ ਗਾਰੰਟੀ ਦਿੰਦੇ ਦੋ ਟਾਈਮ।
ਅੱਛਾ, ਤਿਆਰ ਜਿਹੜਾ ਮੌਕੇ ਤੇ, ਜਿਹੜਾ ਦੋ ਟਾਈਮ ਚਵਾ ਦੋਗੇ।
ਹਾਂਜੀ ਹਾਂਜੀ, ਮੌਕੇ ਤੇ ਚੋ ਕੇ ਖੜੇ ਦੋ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਇਹਦੇ ਮਗਰ ਕੱਟਾ ਜੇ ਜੀ ਭਾਈ।
ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਅੱਜ 8 ਦਿਨ ਹੋ ਗਏ ਸੂਈ ਨੇ, ਅੱਜ ਦੇ ਦਿਨ ਸੂਈ ਹੈ।
ਕੱਟਾ ਵੀ ਚੰਗਾ ਪਲਿਆ ਦਿੱਤਾ ਨਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਤੇ ਅਜੇ ਤੇ ਦੁੱਧ ਵਾਜੂਗੀ ਫਿਰ ਤੇ।
ਇਹ ਭਾਜੀ ਕਰੂਗੀ ਅੱਗੇ ਜਨਾ 16 17 ਕਿਲੋ ਦੁੱਧ ਕਰੂਗੀ।
ਅੱਛਾ, 16 17 ਦੇ ਲਾਗੇ ਬੰਨੇ ਦੁੱਧ ਜਿਹੜਾ ਕਰੀ ਜਾਊ।
ਹਾਂਜੀ ਹਾਂਜੀ ਹਾਂਜੀ। ਇਹਦੇ ਅੱਗੇ ਮੈਲਾ ਮਾਰਨਾ ਮੈਨੇ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ ਹਾਂਜੀ
ਬਾਕੀ ਮੱਝਾਂ ਤਿੰਨੇ ਹੀ ਭਾਰੀਆਂ ਵਾ, ਤਿੰਨੇ ਹੀ ਇੱਕ ਤੋਂ ਇੱਕ ਆ, ਜਿਹੜਾ ਆਪਣੀ ਆਪਣੀ ਜਗ੍ਹਾ ਤਿੰਨੇ ਚੰਗੀਆਂ ਵਾ, ਕੱਦ ਵਜਨ ਚ ਪੂਰੀਆਂ ਵਾ ਜਿਹੜੀਆਂ।
ਹਾਂਜੀ।
ਇਹ ਵੀ ਜੀ ਹੀਰੇ ਲਿਆਂਦੇ ਹਰਪ੍ਰੀਤ ਵੀਰ ਵੇ, ਕੁੜੀ ਹੋਈਆਂ ਸੀਲੀਆਂ ਵੇ ਇਹਨਾਂ ਦੀਆਂ।
ਆਹ ਦੇਖ ਸਕਦੇ। ਲੈ ਜਾਓ, ਲੈ ਜਾਓ, ਅੱਗੇ ਘੁਮਾ ਲਿਓ, ਸਿੱਧੀ ਲੈ ਜਾਓ। ਬਾਕੀ ਥੱਲਿਆਂ ਵੀ ਚੰਗੀ ਬਣ ਗਈ। ਜੇ ਸਵੇਰੋ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਬਾਕੀ ਭਾਜੀ ਮੈਂ ਨਹੀਂ ਕੋਈ ਸ਼ੱਕ ਮਈਆਂ ਦੁੱਧ ਨੂੰ ਬੱਚੇ ਥੱਲੇ ਕੱਲ ਚੁੰਦੀ ਮੈਂ ਠੰਡੀਆਂ ਧੀਰੀਆਂ ਜਿੱਦਾਂ ਮਰਜ਼ੀ ਮਈਆਂ
ਬੱਚੇ ਵੱਲ ਨੂੰ ਥੋੜਾ ਜਿਹਾ ਬੱਚੇ ਕਰਕੇ ਤੇਜ਼ ਭੱਜਦੀ।
ਹਰਪ੍ਰੀਤ ਤੱਕ ਹਰਪ੍ਰੀਤ ਦੀ ਪਤਾ ਗੱਲ ਕੀ ਆ, ਇਹ ਮਤਲਬ ਵੀ ਸਾਰੇ ਹੀਰੇ ਆ। ਸੀਲੀਆਂ ਵੇਖ ਲਓ ਇੱਧਰ, ਵੇਖ ਇਹਨੂੰ ਮਾਰ ਕੈਮਰਾ ਵੇਖ ਇੱਧਰ, ਭਾਵੇਂ ਉਦਾਂ ਹੀ ਬਹਿ ਜਾਓ ਥੱਲੇ ਕੁੜੀਆਂ ਹੀਰੇ।
ਤੇ ਆ ਥਣ ਇਹਦੇ ਆਪਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ। ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਗਾਵਾਂ ਵਰਗੀ ਲੱਗੀ ਆ।
ਇੱਥੇ ਬੰਨ
ਇਹ ਸੋਟੀ ਇੱਥੇ ਰੱਖੀ ਆ ਇਹਨੂੰ।
ਤੇ ਇੱਕ ਵਾਰੀ ਹਵਾਨਾ ਇਹਦਾ ਪਿੱਛੋਂ ਫਿਰ ਤੋਂ ਦੇਖ ਸਕਦੇ ਜੀ,
ਲੈ ਥੋੜ੍ਹਾ।
ਚੰਗੀ ਤਿਆਰ ਹੋਈ ਆ ਥੱਲੇ। ਤੇ ਥਣ ਥੁਣ ਓਕੇ ਸਾਰੇ?
ਹਾਂਜੀ ਹਾਂਜੀ ਵੀਰ ਜੀ, ਓਕੇ। ਥਣ ਤੇ ਕੁੜੀ ਐ ਬੰਬੀ ਵਾਂਗੂ ਚੱਲਦੇ ਨੇ, ਥਣ ਤੇ ਹੱਥ ਹੀ ਰੱਖਣ ਦੀ ਲੋੜ ਨਹੀਂ ਹੁੰਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਜੀ ਇਹਦਾ?
ਮੁੱਲ ਤੇ ਭਾਜੀ ਭਾਵੇਂ ਲੋਕਾਂ ਕੋਲ 2 ਲੱਖ ਕਰੀਏ, 1.5 ਕਰੀਏ, ਪਰ 1.55 ਦੀ ਦੇ ਦਾਂਗੇ।
ਅੱਛਾ, ਕਿੰਨੇ ਦੀ? 1.55 ਦੀ ਨਾ ਦਈਏ, ਘੱਟ ਕਰ ਦਈਏ।
ਹਾਂਜੀ, ਕਰਾ ਲਓ ਜੋ ਮਾਨਤਾਨ ਕਰਾਉਣਾ।
ਕਰ ਦੋ, ਆਪ ਹੀ ਕਰ ਦੋ।
ਪੂਰੇ ਡੇਢ ਦੀ ਰੱਖ ਲਓ।
ਪੰਜ ਹੋਰ ਛੱਡ ਦਈਏ, 45 ਦੀ ਦੇ ਦਈਏ।
ਠੀਕ ਹੈ ਭਾਈ। ਠੀਕ ਹੈ ਭਾਈ।
ਠੀਕ ਹੈ, ਤੇ ਬਾਕੀ ਮੌਕੇ ਤੇ ਹੋ ਜਾਊਗਾ ਹੋਰ।
ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਭਾਈ, ਖੁੱਲੀ ਕਰ ਦਾਂਗੇ ਛੋੜ।
ਠੀਕ ਹੈ, ਠੀਕ ਆ। ਤੇ ਆ ਵੀ ਮੱਝ ਜਿਹੜੀ ਭਾਰੀ ਆ ਸਰੀਰੋਂ ਪੂਰੀ, ਤੇ ਜੇ ਇਹ ਵੀ ਦਿਨ ਖੜਦੀ ਆ ਤੁਹਾਡੇ।
ਹਾਂਜੀ, ਇਹ ਕੱਚੀ ਜੀ।
ਆ ਥਣ ਇਹਦੇ ਵੀ ਆਪਾਂ ਦੇਖ ਸਕਦੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ, ਤੇ ਮਿਲਕ ਵੈਨ ਇਹਦੇ ਵੀ ਚੰਗੀ ਮੋਟੀ ਲੱਗੀ ਆ। ਇਹਦਾ ਵੀ ਸੂਆ ਘਰੇ ਚੋਇਆ ਫਿਰ?
ਇਹ ਜੀ ਇੱਕ ਸੂਆ ਇਹਦਾ ਚੋਇਆ ਜੇ, ਪਿਛਲੇ ਸੂਏ ਲਿਆਂਦੀ ਤੇ 14-15 ਕਿਲੋ ਦੁੱਧ ਵਧੀਆ ਕੱਢਦੀ ਰਹੀ ਜੀ।
ਅੱਛਾ ਅੱਛਾ, 14-15 ਲੀਟਰ ਦੁੱਧ ਦੇ ਕੱਢ ਦਿੰਦੀ।
ਹਾਂਜੀ, ਪਹਿਲੇ ਸੂਏ, ਹੁਣ ਦੂਜੇ ਸੂਏ ਜੇ 16-17 ਕਿਲੋ ਕਰੂਗੀ ਦੁੱਧ, ਘਿਓ ਗਿਆ ਦੇਸੀ ਚਾਰਿਆ ਇਹਨੂੰ।
ਅੱਛਾ ਅੱਛਾ, ਚੰਗੀ ਸਾਂਭੀ ਸੁੰਭੀ ਆ ਗਏ ਵੀ।
ਹਾਂਜੀ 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 ਹਾਂਜੀ, ਸਾਂਭੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ। ਸਾਂਭ ਵੀ ਚੰਗੀ ਕੀਤੀ ਆ ਤੇ ਫਿਰ ਹੁਣ ਸਾਂਭ ਦਾ ਮੁੱਲ ਵੀ ਪੈਣਾ। ਬਾਕੀ ਚੰਗੀ ਚੀਜ਼ ਸਾਂਭਣ ਦਾ ਫਾਇਦਾ ਆ। ਬਾਕੀ ਜੇ ਕਿਸੇ ਡੇਅਰੀ ਵਾਲੇ ਵੀਰ ਨੇ ਖੜਨੀ ਉਹਨਾਂ ਦੇ ਮਤਲਬ ਦੀਆਂ ਵੀ ਆ। ਇਹ ਆ ਵੀ ਚਲੋ ਇਹ ਤਿਆਰ ਹੋਣੀ ਆ ਅਜੇ। ਪਿੱਠ ਪੁੜੇ ਦੀਆਂ ਚੰਗੀਆਂ ਵਾ ਪੂਰੀਆਂ। ਬਾਕੀ ਜੇ ਕਿਸੇ ਵੀ ਨੂੰ ਕੋਈ ਵੀ ਪਸੰਦ ਆਉਂਦੀ ਆ, ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਮੌਕੇ ਤੇ ਹੋਣਗੇ ਖੁੱਲੇ ਹੀ। ਬਾਕੀ ਹਵਾਨਾ ਦਾ ਆਪਾਂ ਦੇਖ ਸਕਦੇ ਹਾਂ ਸਟਰਕਚਰ ਚੰਗਾ ਵਾ, ਚੰਗਾ ਹਵਾਨਾ ਇਹਨੇ ਫਿਕਸ ਜਿਹਾ ਤਿਆਰ ਕਰਨਾ ਆ। ਤੇ ਇਹਦਾ ਫਿਰ ਮੁੱਲ?
ਹਾਂਜੀ ਵੀਰ ਜੀ, ਇਹਦਾ ਮੁੱਲ ਤੇ ਕਰਦੇ ਜੇ 1,60,000 ਤੇ 1.55 ਹੀ ਦੇ ਦਾਂਗੇ।
ਅੱਛਾ, ਹੋਰ ਕਰ ਦਈਏ ਮਾਨ, ਪੂਰੇ ਡੇਢ ਦੀ ਦੇ ਦਈਏ।
ਠੀਕ ਹੈ ਭਾਈ, ਕੋਈ ਨਹੀਂ।
ਅੱਛਾ, ਪੂਰੇ ਡੇਢ ਚੋਂ ਕਰ ਦੋਗੇ?
ਹਾਂਜੀ ਹਾਂਜੀ, ਕੋਈ ਨਹੀਂ ਭਾਈ, ਛੋਟ ਵੀ ਖੁੱਲੀ ਕਰ ਦਾਂਗੇ ਯਾਰ ਜਗ੍ਹਾ।
ਅੱਛਾ, ਠੀਕ ਹੈ ਜੀ,
ਹਾਂਜੀ, 15 ਦਿਨ ਮੈਂਹ ਸਾਂਭਣੀ ਪੈਣੀ ਹੈ, ਪਰ ਮੈਂ 18-20 ਕਿਲੋ ਦੁੱਧ ਦੇ ਦੂਗੀ ਐਤਕੀ, ਘਿਓ ਗਿਆ ਚਾਰਿਆ ਮੈਂ ਇਹਨੂੰ। ਘਰ ਦੀ ਝੋਟੀ ਦੂਜੇ ਸੂਏ ਐਤਕੀ ਸੂਣੀ।
ਠੀਕ ਹੈ। ਤੇ ਹੈਗੀ ਵੀ ਠੰਡੀ ਧੀਰੀ ਆ ਹਨਾ?
ਹਾਂਜੀ, ਕੋਈ ਗੱਲ ਨਹੀਂ, ਤੂੰ ਇਦਾਂ ਪਿੱਛੇ ਦਾ ਥੱਲੇ ਇਹਨੂੰ ਕੋਈ ਲੱਥੀ ਜੜੀ ਨਹੀਂ ਕੋਈ ਇਹਨੂੰ ਨਾ।
ਠੀਕ ਆ। ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਹੈ ਵੀ ਚਲੋ ਸਾਰੀਆਂ ਗੋਲ ਸਿੰਗ ਦੀਆਂ ਵਾ।
ਹਾਂਜੀ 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 ਹਾਂਜੀ
ਆ ਵੀ ਗੱਭਣ ਆ, ਇਹ ਵੀ ਜਿਹੜੀ ਭਾਰੀ ਆ। ਮੱਝਾਂ ਤਿੰਨੇ ਇੱਕੋ ਜਿਹੀਆਂ ਹੀ ਆ ਲਗਭਗ।
ਹਾਂਜੀ,
ਤਿੰਨੇ ਕੋਈ ਮੱਝਾਂ ਭਾਵੇਂ ਥੱਲੇ ਇਹਦੇ ਬਹਿ ਜਾਓ, ਕੋਈ ਗੱਲ ਨਹੀਂ ਹੈਗੀ, ਭਾਵੇਂ ਮਗਰੋਂ ਦੀ ਬਹਿ ਜਾਓ ਭਾਵੇਂ ਪਿੱਛੋਂ ਦੀ ਬਹਿ ਜਾਓ, ਚੱਕਰ ਹੀ
ਠੰਡੀਆਂ ਵੀਰ ਜੀ ਬੜੀਆਂ ਠੰਡੀਆਂ, ਕੋਈ ਗੱਲ ਹੀ ਨਹੀਂ, ਮੈਂ ਵੀ ਠੰਡੀ
ਠੀਕ ਆ।
ਕੋਈ ਨਹੀਂ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਇਹਨੇ ਦਿੱਤਾ 16-17 ਲੀਟਰ ਪਿਛਲੇ ਸੂਏ ਦੁੱਧ।
ਅੱਛਾ, ਇਹ ਤੁਸੀਂ ਤੁਹਾਡੀ ਹੋਣੀ ਹੈ ਵਾਲੀ ਮੱਝ?
ਹਾਂਜੀ, ਇਹ ਮੇਰੀ ਆਪਣੀ ਆ, ਇਕੱਠਾ ਹੀ ਆਪਣਾ ਭਰਾ ਹੀ ਆਪਣਾ, ਮਤਲਬ ਵੀ ਇਕੱਠਾ ਹੀ ਕਰੀਦਾ, ਆਪਣਾ ਸਾਂਝਾ ਹੀ ਕੰਮ ਆ।
ਠੀਕ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਕੁ ਦੁੱਧ ਚੋਇਆ ਤੁਸੀਂ?
ਵੀਰ ਜੀ ਇਹਦੇ ਕੋਲ ਜੋ ਹੈ 16 ਲੀਟਰ ਦੁੱਧ।
ਅੱਛਾ, ਤੇ ਹੁਣ ਅਜੇ ਕਿੰਨਾ ਖੜਦੀ ਟਾਈਮ?
ਹਾਂਜੀ। ਤੇ ਹੁਣ ਇਹ ਖੜਦੀ 8 ਹਫਤਾ 10 ਦਿਨ ਲੈ ਜੇ ਵੱਧ ਤੋਂ ਵੱਧ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਤੇ
ਬਾਕੀ ਇਹ ਵੀ ਚੰਗੀ ਤਿਆਰ ਹੁੰਦੀ ਆ ਥੱਲਿਓਂ।
ਚੰਗੀ ਤਿਆਰ ਹੋਊਗੀ ਜੀ।
ਹਾਂਜੀ ਹਾਂਜੀ ਵੀਰ ਜੀ, ਭਾਈ ਮੈਂ ਤੇ ਕੁੜੀ ਵੀ ਤੂੰ ਨੂੰ ਚੱਡਾ ਲਾਈ ਫਿਰੂ, ਇਹ ਪਿਛਲੇ ਸੂਏ ਵੀ ਬੜੀ ਮੈਂਹ ਬਣੀ, ਬਾਕੀ ਹੋਰ ਨਹੀਂ ਗੱਲ ਕੋਈ, ਮੈਂਹ ਬੜੀ ਬੰਦੀ ਬੁੰਦੀ ਬੜੀ ਹੈ।
ਅੱਛਾ ਜੀ।
ਰਿਕਾਰਡ ਇਹਦਾ 16-17 ਕਿਲੋ ਦਾ।
ਬਾਕੀ ਹੋਰ ਵੀ ਜਾਨਵਰ ਘਰੇ ਰੱਖੇ, ਸਾਰੇ ਚੰਗੇ ਹੀ ਰੱਖੇ ਆ।
ਅੱਜ ਲੈ ਆਓ ਜੀ। ਬਾਕੀ ਚੰਗੀ ਚੀਜ਼ ਤੇ ਮੁੱਲ ਲਾਏ ਦਾ ਫਾਇਦਾ ਵੀ ਹੁੰਦਾ ਹੈ ਵੀ ਗਾਂਹ ਕਿਤੇ ਕੱਲ੍ਹ ਨੂੰ ਵੇਚਣੀ ਪਵੇ ਤੇ ਫਿਰ ਚੰਗੇ ਪੈਸੇ ਵੱਟੇ ਜਾਂਦੇ ਆ।
ਤਿੰਨੇ ਹੀ ਮੱਝਾਂ ਇੱਕ ਤੋਂ ਇੱਕ ਲੱਗੀ ਆ।
ਬਾਕੀ ਅਜੇ ਵੀ ਅਜੇ ਕੋਈ ਹਫ਼ਤਾ 10 ਦਿਨ ਕਹਿੰਦੇ ਖੜਦੀ ਆ ਤੇ ਥੱਲੇ ਆਪਾਂ ਦੇਖ ਸਕਦੇ ਉਦੋਂ ਤੱਕ ਚੰਗੀ ਬਣ ਜੂਗੀ। ਹੁਣ ਵੀ ਚੰਗੀ ਤਿਆਰ ਹੋ ਗਈ ਆ ਤੇ ਹਵਾਨਾ ਜਿਹੜਾ ਇਹਨੇ ਫਿਕਸ ਜੇ ਰੱਖਣਾ ਵਾ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ, ਅਜੇ ਤਿਆਰ ਹੋਣੀ ਆ ਅੱਗੇ ਵੀ ਇਹ। ਤੇ ਇਹਦਾ ਫਿਰ ਮੁੱਲ
ਵੇਲੋ ਹਰਪ੍ਰੀਤ ਵੀਰ ਜੀ, ਕੀ ਕਰ ਦਈਏ ਮੁੱਲ ਦਾ?
ਜਾਇਜ਼ ਜਿਹਾ ਕਰੀਏ ਕਿ
ਤੁਸੀਂ ਰੋਜ਼ ਹੀ ਕੰਮ ਇਹੋ ਕਰਦੇ ਜੀ, ਤੇ ਲੋਕੀ ਤੇ 2-2 ਲੱਖ ਹੀ ਕਰੀ ਜਾਂਦੇ ਆ।
ਹਾਂਜੀ, ਕਿੰਨੇ ਦੀ ਦਈਏ ਆਪਾਂ?
ਦੇ ਦਈਏ ਇੱਕ 60 ਦੀ।
ਕਰ ਦਈਏ ਮਾਣ ਤਾਨ ਹੋਰ?
ਕਿੰਨਾ ਕਰਦੀ?
ਆਪ ਹੀ ਕਰ ਦੋਗੇ?
ਵੇਖ ਲਓ ਕਿੰਨਾ ਦੀ ਤੁਸੀਂ ਦੱਸ ਦਿਓ।
ਅਜੇ ਚਲੋ ਸਾਂਭਣੀ ਸੁੰਭਣੀ ਆ ਕਿਸੇ ਨੇ, ਸੂਈ ਹੁੰਦੀ।
ਸਾਂਭਦਾ ਹੀ ਹੁਣ ਦਾ ਮੁੱਲ ਹੀ ਇਹਦਾ ਇਹ ਵਕਤ, ਮੁੜ ਕੇ ਤੁਹਾਨੂੰ ਪਤਾ ਹੈ ਜੇ ਸਵਾ ਕੇ ਦਿੱਤੀ ਤੇ ਫਿਰ ਇਹਦਾ ਵੱਧ ਪਾਵਾਂਗੇ।
ਹਾਂਜੀ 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 ਹਾਂਜੀ, ਆਪ ਹੀ ਜੱਸ ਨੂੰ ਕਰ ਦੋ, ਕਿੰਨੇ ਦੀ ਦੇਣੀ ਹੈ?
ਹਾਂਜੀ, ਕਿੰਨੇ ਦੀ ਦੇ ਦਈਏ? ਡੇਢ ਦੀ ਦੇ ਦਈਏ।
ਡੇਢ ਚੋਂ ਵੀ ਪੰਜ ਛੱਡ ਦਈਏ,
ਇੱਕ ਠੀਕ ਹੈ, 45 ਦੀ ਜਿੱਦਾਂ ਤੁਸੀਂ ਆਖੋਗੇ।
1.45 ਦੀ ਦੇ ਦੋਗੇ ਹਨਾ?
1000 ਰੁਪਇਆ ਛੋਟ ਕਰ ਦਾਂਗੇ ਭਾਈ ਇਹਦੀ ਵੀ।
ਅੱਛਾ, ਇਹਦੇ ਵੀ 1000 ਛੋਟ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ, 1000 ਰੁਪਇਆ ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਤੇ ਆਹ ਗਾਂ?
ਇਹ ਵੀਰ ਜੀ ਗੱਭਣ ਜੇ 9 ਮਹੀਨਿਆਂ ਦੀ।
ਅੱਛਾ ਅੱਛਾ, 9 ਮਹੀਨਿਆਂ ਦੀ ਗੱਭਣ ਹੈ, ਮਤਲਬ ਅੱਠਾਂ ਦੀ ਗੱਭਣ ਆ ਕਿ ਮਹੀਨਾ ਖੜਦੀ ਆ,
ਹਾਂਜੀ ਹਾਂਜੀ, ਵੱਛੀ ਚੰਗੀ, ਭਾਵੇਂ ਏਦਾਂ ਹੀ ਬਹਿ ਜਾਓ। ਹਾਂਜੀ, ਏਦਾਂ ਹੀ ਬਹਿ ਜਾਓ ਵੱਛੀ ਥੱਲੇ, ਕੋਈ ਲੱਤ ਨਹੀਂ, ਕੋਈ ਛੜੀ ਨਹੀਂ, ਏਦਾਂ ਹੀ ਬਹਿ ਜਾਓ, ਭਾਵੇਂ ਥੱਲਿਓਂ ਦੀ ਲੰਘ ਜਾਓ।
9 ਮਹੀਨਾ ਜਾਣਦੇ ਆ ਇਹਨੂੰ। ਠੀਕ ਆ,
ਆਹ ਵੇਖੋ ਵੀਰ ਜੀ, ਵੇਖੋ ਏਦਾਂ ਹੀ ਠੰਡੀ ਧੀਰੀ, ਭਾਵੇਂ ਇੰਜ ਕਰ ਲਓ ਤੇ ਭਾਵੇਂ ਇੰਜ ਕਰ ਲਓ, ਭਾਵੇਂ ਜੱਫਾ ਪਾ ਲਓ ਇੰਜ ਕਰਕੇ, ਠੀਕ ਹੈ ਲੱਤਾਂ ਨੂੰ, ਏਦਾਂ ਦੀ ਵੱਛੀ ਆ।
ਠੰਡੀ ਧੀਰੀ ਆ ਪੂਰੀ ਕੇ। ਠੀਕ ਆ ਠੀਕ ਆ।
ਤੇ ਦੁੱਧ ਇਹਦਾ ਹੈਗਾ ਪਿਛਲੇ ਸੂਏ ਹੈਗਾ 18 ਲੀਟਰ ਚੋਇਆ ਇਸ ਨੇ।
ਤੇ ਅੱਛਾ ਠੀਕ ਹੈ, ਤੇ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਐਤਕੀ ਵੇਖੋ ਕੀ ਕਰਦੀ ਹੁਣ ਮਤਲਬ।
ਇੱਕ ਮਹੀਨਾ ਕੱਚੀ ਆ ਜਿਹੜੀ ਹੈ।
ਹਾਂਜੀ ਹਾਂਜੀ।
ਹਾਂਜੀ, ਕੱਦ ਇਹਦਾ ਮੀਡੀਅਮ ਹੀ।
ਅਜੇ ਦੰਦਾਂ 'ਚ ਜੇ ਵੈੜ ਵੀ
ਠੀਕ ਆ।
ਹਾਂ,
ਪਹਿਲੇ ਸੂਏ ਸੂਈ, ਦੂਜੇ ਸੂਣਾ ਇਹਦੀ ਦੰਦਾਂ 'ਚ ਆ ਜੀ, ਚੌਗੀ ਹੋਊਗੀ ਜੇ ਵੈੜ।
ਤੇ ਬਾਕੀ ਕੱਦ ਵਜਨ ਚ ਗਾਵਾਂ ਦੇ ਹਿਸਾਬ ਨਾਲ ਚਲੋ ਇਹ ਵੀ ਚੰਗੀ ਆ।
ਵੱਛੀ ਬਹੁਤੀ ਚੰਗੀ ਆ।
ਆਜੋ ਲੈ ਆਓ ਜੀ।
ਪਾਣੀ ਬਾਅਦ ਨਹੀਂ ਹੈਗਾ।
ਤੇ ਇਹਦਾ ਮੁੱਲ ਫਿਰ
ਕਿੰਨਾ ਕਰਦੀ ਆ
ਆਪ ਹੀ ਤੁਸੀਂ ਕਰਨਾ, ਆਪ ਹੀ ਕਰਨਾ।
ਹੂੰ ਹੁਣ ਦੇ ਦਈਏ 60 ਦੀ।
ਨਹੀਂ, 60 ਦੀ ਨਾ ਦਈਏ, ਕਰੋ ਕੋਈ ਮਾਣ ਤਾਨ।
ਕਿੰਨਾ ਕੁ?
ਆਪ ਹੀ ਕਰ ਦੋਗੇ?
ਪੰਜ ਹੀ ਦਸ,
ਅੱਛਾ, 55,000 ਦੀ ਕਰ ਦੋਗੇ ਮੌਕੇ ਤੇ ਹੋਰ?
55,000 ਦੀ। ਹਾਂ ਨਾ, ਹੋਰ ਕਰ ਦਾਂਗੇ, 1000 ਛੱਡ ਦਾਂਗੇ।
ਅੱਛਾ
ਹੁਣ ਖੜੇ ਨੇ ਕੋਈ ਮਤਲਬ ਦੇ ਦਾਂਗੇ ਇੰਨੇ ਦੀ, ਜੇ ਮੁੜ ਕੇ ਸਵਾ ਕੇ ਦੇਈਏ ਤਾਂ ਫਿਰ 65,000 ਦੀ ਵੱਛੀ ਦੂੰ।
ਅੱਛਾ, ਠੀਕ ਹੈ ਜੀ।
ਹਾਂਜੀ,
ਠੀਕ, ਬਾਕੀ ਚਲੋ ਕੋਈ ਫੋਨ ਲਾ ਲੇ ਹਨਾ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਫੋਨ ਲਾ ਲੈ ਵੀ ਜਿੱਥੇ ਆਖਿਆ ਕਰਦਾ। ਹਾਂਜੀ, ਮੌਕੇ ਤੇ ਕਰਦਾ।
ਠੀਕ ਹੈ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੇ ਥਣ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।